ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹੁੰਦੇ ਆ, ਇੱਕ ਗੀਤ ਦੀਆਂ ਕੋਈ ਸਤਰਾਂ ਨੇ, ਕਹਿੰਦੇ ਉਹਦੇ ਵਿੱਚ ਗੀਤ ਵਿੱਚ ਲਓ ਜ਼ਿਕਰ ਕਰਦਾ, ਕਹਿੰਦਾ ਇੱਕ ਅੱਧੇ ਨੂੰ ਕੋਈ ਰੋਨੀ ਇੱਥੇ ਉੱਤਿਆ ਫਿਰਦਾ ਆਵਾ ਨਹੀਂ। ਇਹ ਤੁਹਾਨੂੰ ਮੈਂ ਇੱਕ ਗੱਲ ਸਮਝਾਉਣ ਵਾਸਤੇ ਕਿਉਂ ਕੀਤੀ ਹੈ ਗੱਲ ਇਹ ਕਿ ਇੱਥੇ ਆਪਾਂ ਇੱਕ ਦੋ ਨੂੰ ਰੋਨੇ ਆ ਕਿ ਜੀ ਫਲਾਨਾ ਮਾੜਾ ਜੀ, ਧੌਂਕਾ ਮਾੜਾ ਗਾ। ਇੱਥੇ ਤਾਂ ਨਿੱਤ ਨਵੇਂ ਖੁਲਾਸੇ ਹੋ ਰਹੇ ਨੇ, ਨਿੱਤ ਨਵੇਂ ਜ਼ਾਲਮ ਜਿਹੜੇ ਕੁੰਡਲੀਏ ਸੱਪ ਨੇ, ਜਿਹੜੇ ਸਿੱਖ ਕੌਮ ਦੇ ਵਿੱਚ ਡੰਗ ਮਾਰ ਮਾਰਿਆ, ਜਿਨ੍ਹਾਂ ਨੇ ਸਿੱਖ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਤੇ ਹੁਣ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਆ ਮਿੱਠੂ ਸਿੰਘ ਕਾਹਨੇਕੇ ਨੇ ਜਿਹੜੇ ਵੱਡੇ ਖੁਲਾਸੇ ਕੀਤੇ ਨੇ, ਉਹਨਾਂ ਨੇ ਕਿਹਾ ਕਿ ਚੌਦਾਂ ਅਪ੍ਰੈਲ ਨੂੰ ਦੋ ਹਜ਼ਾਰ ਚੌਦਾਂ ਨੂੰ ਸੁਖਬੀਰ ਬਾਦਲ ਨੂੰ ਜਿਹੜਾ ਮਿਲਣਾ ਸੀ ਪਹਿਲਾਂ ਸੁਖਵਿੰਦਰ ਸਿੰਘ ਔਲਖ ਦੇ ਘਰੇ, ਪਰ ਫਿਰ ਸੁਖਬੀਰ ਬਾਦਲ ਨੇ ਕਹਿ ਦਿੱਤਾ ਕਿ ਬਲਵਿੰਦਰ ਸਿੰਘ ਭੂੰਦੜ ਦੇ ਘਰੇ ਮਿਲਦੇ ਆ। ਤੁਹਾਨੂੰ ਦੱਸਦੇ ਆ ਵੱਡੇ ਖੁਲਾਸੇ ਦੇ ਵਿੱਚ ਕੀ ਨੇ। ਜਦੋਂ ਬਲਵਿੰਦਰ ਭੂੰਦੜ ਦੇ ਘਰੇ ਜਾਂਦੇ ਆ ਮਿੱਠੂ ਸਿੰਘ ਕਾਹਨੇਕੇ, ਤੇ ਉੱਥੇ ਜਿਹੜੇ ਮੌਜੂਦ ਹੁੰਦੇ ਨੇ ਸ਼ਖਸ, ਉਹ ਦੱਸਦਾ ਤੁਹਾਨੂੰ ਕਿਹੜੇ ਕਿਹੜੇ ਨੇ ਉੱਥੇ। ਬੇਸ਼ੱਕ ਉਹਨਾਂ ਨੇ ਸੁਖਬੀਰ ਬਾਦਲ ਨੂੰ ਮਿਲਣਾ ਸੀ, ਜਿਹੜਾ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ, ਭਾਈ ਜਸਵੀਰ ਸਿੰਘ ਰੋਡੇ, ਸ਼੍ਰੋਮਣੀ ਕਮੇਟੀ ਮੈਂਬਰ ਸੁਖਚੈਨ ਸਿੰਘ ਧਰਮਪੁਰਾ, ਜਿਨ੍ਹਾਂ ਦੀ ਜਿਹੜੀ ਪਿਛਲੇ ਸਾਲ ਜਿਹੜੀ ਮੌਤ ਹੋ ਗਈ ਆ, ਤੇ ਜਗਦੀਪ ਸਿੰਘ ਨਗਈ ਨਕਈ ਜਿਹੜਾ ਹਲਕਾ ਜੋਗੇ ਤੋਂ ਦੋ ਵਾਰੀ ਐਮ ਐਲ ਏ ਰਿਹਾ, ਇਹ ਬੰਦੇ ਉੱਥੇ ਮੌਜੂਦ ਸੀ। ਇਹਨਾਂ ਤੋਂ ਇਲਾਵਾ ਤੁਹਾਨੂੰ ਮੈਂ ਦੱਸਦਾ ਉੱਥੇ ਹੋਰ ਕੌਣ ਮੌਜੂਦ ਸੀ, ਕਿਹਦੇ ਨਾਲ ਮੀਟਿੰਗ ਕਰਨੀ ਸੀ ਬਲਵਿੰਦਰ ਭੂੰਦੜ ਤੇ ਸੁਖਬੀਰ ਬਾਦਲ ਨੇ। ਉੱਥੇ ਡੇਰਾ ਸਰਸਾ ਦਾ ਪ੍ਰੇਮੀ ਸੀ ਰਾਮ ਸਿੰਘ ਕਨਵੀਨਰ ਤੇ ਜਗਦੀਸ਼ ਸਿੰਘ, ਉਹਨਾਂ ਦੇ ਨਾਲ ਮੀਟਿੰਗ ਕਰਨੀ ਸੀ ਕਿਹਨੇ? ਬਲਵਿੰਦਰ ਸਿੰਘ ਭੂੰਦੜ ਤੇ ਸੁਖਬੀਰ ਸਿੰਘ ਬਾਦਲ ਨੇ। ਇਹ ਅੱਜ ਜਿਹੜੇ ਵੱਡੇ ਖੁਲਾਸੇ ਕੀਤੇ ਨੇ, ਜਿਹੜੇ ਇਹ ਮਿੱਠੂ ਸਿੰਘ ਕਾਹਨੇਕੇ ਨੇ ਖੁਲਾਸੇ ਕੀਤੇ ਨੇ, ਕਹਿੰਦਾ ਜਦੋਂ ਸਰਕਾਰ ਬਣੀ ਸੀ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਡੇਢ ਵਜੇ ਮੀਟਿੰਗ ਚੱਲੀ ਆ ਬਲਵਿੰਦਰ ਸਿੰਘ ਭੂੰਦੜ ਤੇ ਸੁਖਬੀਰ ਸਿੰਘ ਬਾਦਲ ਦੀ, ਰਾਮ ਸਿੰਘ ਕਨਵੀਨਰ ਸੌਦਾ ਸਾਧ ਦਾ ਪ੍ਰੇਮੀ ਦਾ ਜਿਹੜਾ ਕਨਵੀਨਰ ਲਾਇਆ ਹੋਇਆ ਸੀ ਪੰਜਾਬ ਦਾ, ਤੇ ਇੱਕ ਕੋਈ ਜਗਦੀਸ਼ ਸਿੰਘ ਤੇ ਇੱਕ ਹੋਰ, ਪੰਜ ਜਣਿਆਂ ਦੀ ਮੀਟਿੰਗ ਕਰੀਬ ਡੇਢ ਪੌਣੇ ਦੋ ਘੰਟੇ ਮੀਟਿੰਗ ਚੱਲੀ ਹੈ ਇਹਨਾਂ ਦੀ।
ਚੌਦਾਂ ਅਪ੍ਰੈਲ ਦੋ ਹਜ਼ਾਰ ਚੌਦਾਂ ਨੂੰ। ਉਸ ਤੋਂ ਬਾਅਦ ਫਿਰ ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਮਾਫੀਨਾਮਾ ਵੀ ਦੇ ਦਿੰਦੇ ਆ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਫਿਰ ਜਦੋਂ ਇਹਨਾਂ ਦੀ ਫਿਲਮ ਦਾ ਵਿਰੋਧ ਹੁੰਦਾਗਾ ਡੇਰਾ ਪ੍ਰੇਮੀਆਂ ਦਾ, ਉਸ ਤੋਂ ਬਾਅਦ ਕੀ ਹੁੰਦਾਗਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਰਗਾੜੀ ਬਹਿਬਲ ਕਲਾਂ ਦੇ ਵਿੱਚ ਕੀ ਕੁਝ ਹੋਇਆ। ਫਿਰ ਚੱਲਿਆ ਬੇਅਦਬੀਆਂ ਦਾ ਦੌਰ ਆ, ਉੱਥੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੁੰਦਾਗਾ। ਫਿਰ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕੀਤਾ ਗਿਆ ਇਹਨਾਂ ਵੱਲੋਂ, ਦੁਸ਼ਟਾਂ ਵੱਲੋਂ। ਫਿਰ ਬਰਗਾੜੀ ਬਹਿਬਲ ਕਲਾਂ ਦੇ ਵਿੱਚ ਜਿਹੜਾ ਗੋਲੀ ਕਾਂਡ ਹੁੰਦਾਗਾ, ਦੋ ਨੌਜਵਾਨ ਸ਼ਹੀਦ ਹੋ ਜਾਂਦੇ ਨੇ, ਅਨੇਕਾਂ ਜਿਹੜੇ ਨੌਜਵਾਨ ਤੇ ਜਿਹੜੀਆਂ ਸੰਗਤਾਂ ਨੇ ਫੱਟੜ ਹੋ ਜਾਂਦੀਆਂ ਨੇ। ਤੇ ਹੁਣ ਜਿਹੜਾ ਮਿੱਠੂ ਸਿੰਘ ਕਾਹਨਕੇ ਦਾ ਜਿਹੜਾ ਵੱਡਾ ਬਿਆਨ ਇਹ ਆ ਰਿਹਾ ਕਿ ਉਸ ਸਮੇਂ ਜਿਹੜਾ ਬਲਵਿੰਦਰ ਸਿੰਘ ਭੂੰਦੜ, ਰਾਮ ਸਿੰਘ ਕਨਵੀਨਰ ਡੇਰਾ ਸੌਦਾ ਸਾਧ ਸਰਸੇ ਵਾਲੇ ਦਾ ਪ੍ਰੇਮੀ ਦੇ ਨਾਲ ਮੀਟਿੰਗਾਂ ਕੀਤੀਆਂ, ਗੁਪਤ ਅੰਦਰ ਕਮਰਾ ਮੀਟਿੰਗਾਂ, ਤੇ ਉਹਨਾਂ ਨੇ ਇਹ ਵੱਡੇ ਇਲਜ਼ਾਮ ਲਾਏ ਨੇ ਕਿ ਇਸ ਬਲਵਿੰਦਰ ਸਿੰਘ ਭੂੰਦੜ ਨੂੰ ਵੀ ਜਿਹੜਾ ਸ਼੍ਰੋਮਣੀ ਕਮੇਟੀ ਦੇ ਜਥੇਦਾਰ, ਸ਼੍ਰੋਮਣੀ ਸੌਰੀ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਜਿਹੜਾ ਇਹਨਾਂ ਨੂੰ ਪੰਥ ਦੇ ਵਿੱਚੋਂ ਸੇਕਿਆ ਜਾਵੇ, ਇਹਨਾਂ ਨੂੰ ਜਿਹੜਾ ਬਲਵਿੰਦਰ ਸਿੰਘ ਭੂੰਦੜ ਸਲਾਹਕਾਰ ਜਿਹੜਾ ਪ੍ਰਧਾਨ ਬਣਿਆ ਉਹਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ, ਨਾਲ ਹੀ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਵੇ। ਮਿੱਠੂ ਸਿੰਘ ਕਾਹਨਕੇ ਦਾ ਅੱਜ ਦਾ ਵੱਡਾ ਬਿਆਨ ਸਾਹਮਣੇ ਆ ਰਿਹਾ ਹੈਗਾ। ਮੈਂ ਤੁਹਾਨੂੰ ਪਹਿਲਾਂ ਜਿਹੜਾ ਸ਼ੁਰੂ 'ਚ ਗੱਲ ਬੋਲੀ ਸੀ ਕਿ ਇੱਕ ਅੱਧੇ ਨੂੰ ਕਿਰੋਨੀ ਤੇ ਉੱਤਿਆ ਫਿਰਦਾ ਆਵਾ। ਹੁਣ ਦੱਸੋ ਇਹ ਸਾਰੇ ਡੇਰੇ ਪ੍ਰੇਮੀ ਦੇ ਜਿਹੜੇ ਉੱਥੇ ਜਾ ਕੇ ਬਾਦਲ ਸਮੇਤ ਸਾਰਾ ਲਾਣਾ ਲੁੰਗ ਲਾਣਾ ਇਹਨਾਂ ਦਾ, ਅਕਾਲੀ ਦਲਾਂ ਨੇ ਜਿਹੜਾ ਇਹਨਾਂ ਨੇ ਗੰਦ ਪਾਇਆ ਪੰਜਾਬ ਦੇ ਵਿੱਚ, ਸਿੱਖ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਅੱਜ ਸਿੱਖ ਕੌਮ ਕੁਰਲਾ ਰਹੀ ਆ ਥਾਂ ਥਾਂ ਤੇ, ਇਸ ਕਰਕੇ ਸਿੱਖ ਕੌਮ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈਗਾ। ਇਸ ਕਰਕੇ ਸਿੱਖ ਕੌਮ ਦੀ ਸੁਣੀ ਨਹੀਂ ਜਾ ਰਹੀ ਕਿਤੇ ਗੱਲਬਾਤ, ਕਿਉਂਕਿ ਸਾਰੇ ਇਹ ਦੋਖੀ ਨੇ, ਸਾਰੇ ਕਾਣੇ ਨੇ, ਇਹ ਬੀਜੇਪੀ ਦੇ ਯਾਰ ਨੇ ਸਾਰੇ ਆਰਐਸਐਸ ਦੇ। ਹੁਣ ਸੌਦਾ ਸਾਧ ਨੂੰ ਇਹ ਕੀ ਦੱਸੋ ਜੇਲ੍ਹ ਕਰਾ ਦੇਣਗੇ, ਕੀ ਇਹ ਉਹਨੂੰ ਕੀ ਫਾਹੀ ਟੰਗਾ ਦੇਣਗੇ? ਜਿਹੜੇ ਬੰਦੇ ਅਕਾਲੀ ਦਲ ਦੇ ਲਗਭਗ ਇੱਕ ਦੁੱਕਾ ਨੂੰ ਛੱਡ ਕੇ ਸਾਰੇ ਬੰਦੇ ਜਿਹੜੇ ਸੌਦਾ ਸਾਧ ਦੇ ਪ੍ਰੇਮੀਆਂ ਨਾਲ ਮੀਟਿੰਗਾਂ ਕਰਦੇ ਰਹੇ, ਸਿਰਫ ਆਪਣੀ ਕੁਰਸੀ ਦੇ ਖਾਤਰ, ਸਿਰਫ ਵੋਟਾਂ ਦੀ ਖਾਤਰ ਸਿੱਖ ਕੌਮ ਨੂੰ ਜਿਹੜਾ ਨੀਵਾਂ ਦਿਖਾਇਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਸੁਖਬੀਰ ਬਾਦਲ ਤੇ ਬਾਦਲ ਕੇ ਕਰਕੇ ਤਾਂ ਹੋਈਆਂ ਨੇ, ਤਾਂ ਉਹਨਾਂ ਦੀ ਹਿੰਮਤ ਪਈ ਆ। ਇੱਕ ਪਾਸੇ ਕਰਦੇ ਆ ਮੀਟਿੰਗਾਂ, ਜਿਸ ਟਾਈਮ ਕਰਦਾ ਸੀ ਆਪਣਾ ਲੌਂਗੋਵਾਲ ਰਾਜੀਵ ਗਾਂਧੀ ਦੇ ਨਾਲ ਸਰਜੀਤ ਸਿੰਘ ਬਰਨਾਲਾ ਇਹ ਕਰਦੇ ਹੁੰਦੇ ਸੀ ਮੀਟਿੰਗਾਂ, ਫਿਰ ਢਾਡੀ ਬਾਰਾਂ ਵੀ ਗਾਉਂਦੇ ਸੀਗੇ ਰਸਗੁੱਲਿਆਂ ਨਾਲ। ਇਹਨਾਂ ਦੇ ਜਿਹੜੇ ਰਸਗੁੱਲਿਆਂ ਨੂੰ ਦੇਖ ਕੇ ਇਹਨਾਂ ਦੇ ਮੂੰਹ ਦੇ ਵਿੱਚ ਲਾਲਾਂ ਡਿੱਗ ਪਈ ਇਹਨਾਂ ਦੇ ਵਿੱਚੋਂ। ਬੱਚਿਆਂ ਦੇ ਮੂੰਹ 'ਚ ਤਾਂ ਕਹਿੰਦੇ ਪਾਣੀ ਆਉਂਦਾ ਹੁੰਦਾ, ਕਹਿੰਦੇ ਲੌਂਗੋਵਾਲ ਦੇ ਤਾਂ ਰਸਗੁੱਲਿਆਂ ਨੂੰ ਦੇਖ ਕੇ ਲਾਲਾਂ ਡਿੱਗ ਪਈਆਂ ਸੀ ਕਹਿੰਦੇ। ਉਹ ਹਾਲ ਹੈ ਇਹਨਾਂ ਸੁਖਬੀਰ ਬਾਦਲ ਤੇ ਬਲਵਿੰਦਰ ਸਿੰਘ ਭੂੰਦੜ ਐਂਡ ਇਹਨਾਂ ਦੀ ਪਾਰਟੀ, ਜਿੰਨੀ ਕਿ ਬਾਦਲ ਕਿਆਂ ਦੀ ਪਾਰਟੀ ਆ। ਤੇ ਮਿੱਠੂ ਸਿੰਘ ਕਾਹਨਕੇ ਨੇ ਅੱਜ ਵੱਡੇ ਖੁਲਾਸੇ ਕੀਤੇ ਨੇ ਕਿ ਬਲਵਿੰਦਰ ਸਿੰਘ ਭੂੰਦੜ ਦੀ ਕੋਠੀ ਦੇ ਵਿੱਚ, ਜਿੱਥੇ ਆਲੀਸ਼ਾਨ ਕੋਠੀ ਬਣੀ ਹੋਈ ਆ ਬਹੁਤ ਵੱਡੀ, ਤੇ ਉੱਥੇ ਜਿਹੜੀ ਆ ਡੇਢ ਦੋ ਘੰਟੇ ਜਿਹੜੀ ਮੀਟਿੰਗ ਸਰਸੇ ਜਿਹੜੇ ਪ੍ਰੇਮੀ ਨੇ ਰਾਮ ਸਿੰਘ ਕਨਵੀਨਰ ਆ, ਇੱਕ ਵਾਰੀ ਦੇਖ ਕੇ ਕਹਿੰਦਾ ਸਾਰੇ ਸਿੱਖਾਂ ਨੂੰ ਉਹ ਘਬਰਾ ਗਿਆ, ਡਰ ਗਿਆ। ਪਰ ਐ ਨਹੀਂ ਪਤਾ ਸੀ ਕਿ ਤੁਹਾਡੇ ਸਾਰੇ ਦੋਸਤ ਨੇ, ਤੁਹਾਨੂੰ ਬਚਾਉਂਦੇ ਫਿਰਦੇ ਨੇ, ਇਹ ਤੁਹਾਡੇ ਗੁਰੂ ਤੇ ਕਿਰਪਾ ਕਰਦੇ ਫਿਰਦੇ ਨੇ, ਇਹ ਤੁਹਾਨੂੰ ਇਹ ਸਿੱਧਾ ਕਹਿ ਰਹੇ ਨੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰੋ, ਸਿੱਖ ਬੋਲਣਗੇ ਅਸੀਂ ਉਹਨਾਂ ਤੇ ਡਾਂਗਾ ਚਲਾਵਾਂਗੇ, ਗੋਲੀਆਂ ਭਰਾਵਾਂਗੇ, ਉਹਨਾਂ ਨੂੰ ਅਸੀਂ ਮਾਰਾਂਗੇ। ਇਹ ਅੱਜ ਦੇਖੋ ਤੁਸੀਂ, ਅੱਜ ਇਹ ਹਾਲਾਤ ਹੋ ਰਹੇ ਨੇ ਸਿੱਖ ਪੰਥ ਦੇ। ਹੁਣ ਦੱਸੋ ਕਿਹਤੇ ਤੁਸੀਂ ਯਕੀਨ ਕਰੋਗੇ? ਕਿਹੜੇ ਕਿਹੜੇ ਨਵੇਂ ਸੱਪ ਨਿਕਲ ਕੇ ਸਾਹਮਣੇ ਆ ਰਹੇ ਨੇ? ਕਿਹਨੂੰ ਕਿਹਨੂੰ ਤੁਸੀਂ ਤਨਖਾਹੀਆ ਕਰਾਰ ਦਿਓਗੇ? ਜੇ ਇੱਕ ਅੱਧਾ ਹੋਵੇ ਤਾਂ ਦੇ ਦੋਗੇ। ਇਹ ਤਾਂ ਡਾਰ ਬੱਗ ਫਿਰਦੀ ਆ, ਭੇਡਾਂ ਦਾ ਬੱਗ। ਇਹ ਸਾਰੇ ਰਲੇ ਮਿਲੇ ਨੇ, ਇਕੱਠਿਆਂ ਨੇ ਪੰਥ ਦਾ ਘਾਣ ਕੀਤਾ ਰਲ ਕੇ। ਅੱਜ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਲਾ ਰਹੇ ਨੇ ਕਿ ਅਸੀਂ ਨਹੀਂ ਸੀ ਜੀ, ਉਹ ਸੀ ਜੀ ਨਹੀਂ। ਇਹ ਸਾਰੇ ਜਿੰਨੇ ਦੇ ਜਿੰਨੇ ਨੇ ਸਿੱਖ ਕੌਮ ਦੀ ਪਿੱਠ ਦੇ ਵਿੱਚ ਇਹਨਾਂ ਨੇ ਛੁਰਾ ਮਾਰਿਆ ਇਹਨਾਂ ਨੇ। ਇਸ ਕਰਕੇ ਮੈਂ ਸਿੱਖ ਕੌਮ ਨੂੰ ਕਹਿਣਾਗਾ ਕਿ ਅੱਜ ਵੀ ਬਚ ਲਓ, ਪਛਾਣ ਲਓ ਆਪਣੇ ਕਿਹੜੇ ਕਿਹੜੇ ਦੁਸ਼ਮਣ ਨੇ। ਤੇ ਐਵੇਂ ਨਾ ਤੁਸੀਂ ਐਵੇਂ ਕਦੇ ਉਹਦੇ ਨਾਲ ਤੁਰ ਪਿਆ ਕਰੋ, ਉਹਦੇ ਨਾਲ ਤੁਰ ਪਿਆ ਕਰੋ। ਬੜੀ ਐ ਕਿ ਤੁਹਾਨੂੰ ਸੋਚ ਸਮਝ ਕੇ ਬੜਾ ਦਿਮਾਗ ਤੋਂ ਕੰਮ ਲੈ ਕੇ ਜਿਹੜਾ ਅੱਗੇ ਚੱਲਣਾ ਪਊਗਾ। ਤੁਸੀਂ ਬਹੁਤ ਸਿੱਖ ਕੌਮ ਦਾ ਨੁਕਸਾਨ ਕਰਵਾ ਬੈਠੇ ਹੋ। ਇਹਨਾਂ ਨੇ ਅਠੱਤਰ ਤੋਂ ਲੈ ਕੇ ਹੁਣ ਨੱਬੇ ਬਾਨਵੇਂ ਤੱਕ ਆਪਣਾ ਚਾਰ ਲੱਖ ਮੁੰਡਾ ਮਰਵਾਤਾ ਇਹਨਾਂ ਲੋਕਾਂ ਨੇ। ਵਿੱਚ ਹੀ ਆ ਸਿਮਰਨਜੀਤ ਮਾਨ ਹੋ ਗਿਆ, ਵਿੱਚ ਹੀ ਆ ਬਾਦਲ ਕੇ ਹੋ ਗਏ, ਵਿੱਚ ਹੀ ਆ ਹੋਰ ਗਦਾਰ ਨੇ ਜਿਹੜੇ ਜਿਨ੍ਹਾਂ ਦੀ ਅਜੇ ਲਿਸਟਾਂ ਬਾਹਰ ਆਉਣੀਆਂ ਬਾਕੀ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪਤਾ ਲੱਗ ਸਕੇ ਪੰਥ ਦੇ ਗਦਾਰਾਂ ਦਾ ਇਹਨਾਂ ਨੇ ਕੀ ਘਾਣ ਕੀਤਾ ਸਿੱਖ ਕੌਮ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਲਿਖ ਦਿਆ ਕਰੋ। ਨਾ ਡਰਿਆ ਕਰੋ ਇਹਨਾਂ ਬਾਦਲ ਕਿਆਂ ਤੋਂ, ਨਾ ਡਰਿਆ ਕਰੋ ਉਹਨਾਂ ਗਦਾਰਾਂ ਤੋਂ।
ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਇਹ ਬਾਹਰ ਕੱਢ ਦੇਣਗੇ? ਇਹਨਾਂ ਪਿੱਛੇ ਸਟੇਟ ਖੜੀ ਆ, ਇਹਨਾਂ ਦੇ ਪਿੱਛੇ ਆਰਐਸਐਸ ਬੀਜੇਪੀ ਖੜੀ ਆ, ਇਹਨਾਂ ਦੇ ਪਿੱਛੇ ਸਰਸੇ ਵਾਲਾ ਸਾਧ ਖੜਾ ਗਾ। ਉਹ ਕਹਿੰਦੇ ਆ ਜੇਕਰ ਸਾਡੇ ਸਾਧ ਨੂੰ ਅੰਦਰ ਦਿੱਤਾ ਤੇ ਤੁਸੀਂ ਬੰਦੀ ਸਿੰਘਾਂ ਨੂੰ ਹੋਰ ਬੰਦੀ ਸਿੰਘ ਬਣਾਓ। ਪੰਜਾਹ ਕਰੀਬ ਨੌਜਵਾਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆਗਾ। ਤੇ ਇਸ ਕਰਕੇ ਗੱਲ ਕਰਦੇ ਆ ਕਿ ਇਹਨਾਂ ਨੇ ਜਿਹੜਾ ਪੰਜਾਬ ਦੇ ਵਿੱਚ ਗੰਦ ਪਾਇਆਗਾ, ਇਹਨਾਂ ਦਾ ਹੁਣ ਜਿਹੜਾ ਖੁਰਾ ਖੋਜ ਜਿਹੜਾ ਇਹ ਆਪੇ ਮਿਟ ਜਾਣਾਗਾ। ਜਦੋਂ ਤੁਸੀਂ ਇਹਨਾਂ ਨੂੰ ਮੂੰਹ ਨਹੀਂ ਲਾਇਆ, ਜਦੋਂ ਤੁਸੀਂ ਇਹਨਾਂ ਨੂੰ ਵੋਟ ਤੱਕ ਨਾ ਪਾਈ, ਜਦੋਂ ਇਹਨਾਂ ਤੁਸੀਂ ਫਿੱਟ ਲਾਹਨਤਾਂ ਪੈਣ ਲੱਗ ਗਿਆ ਤੇ ਇਹਨਾਂ ਦਾ ਜਿਹੜਾ ਔਰੰਗਜ਼ੇਬ ਵਾਲਾ ਹਾਲ ਹੋਵੇਗਾ ਇਹਨਾਂ ਦਾ, ਜਿਨ੍ਹਾਂ ਨੇ ਇਹਨਾਂ ਜ਼ਕਰੀਆ ਖਾਨ ਵਾਂਗੂ ਇਹਨਾਂ ਨੇ ਸਿੱਖ ਕੌਮ ਤੇ ਘੱਟ ਨਹੀਂ ਗੁਜ਼ਾਰੀ।